ਨਾ ਜਿਹੜਾ ਤਾਂ ਹਲੇ ਤੱਕ ਤਾਂ ਅਸੀਂ ਟ੍ਰੇਲਰ ਹੀ ਦੇਖਿਆ ਹੈ। ਟ੍ਰੇਲਰ ਦੇ ਵਿੱਚ ਦਿਖਾਇਆ ਹੈ ਬਈ Kangana ਉਹਨੂੰ Kangana ਨੇ ਇੰਦਰਾ ਗਾਂਧੀ ਦਾ ਰੋਲ ਕੀਤਾ, ਉਹਦੇ ਅੱਗੇ ਇੱਕ ਸੰਤਾਂ ਦੇ ਮਤਲਬ ਕਿਰਦਾਰ ਦਿਖਾਇਆ ਹੈ। ਇੱਕ ਸਿੰਘ ਜੋ ਸੰਤਾਂ ਦਾ ਕਿਰਦਾਰ ਨਿਭਾ ਰਿਹਾ ਹੈ, ਉਹ ਇੰਦਰਾ ਗਾਂਧੀ ਨੂੰ ਕਹਿ ਰਿਹਾ ਹੈ ਬਈ ਤੈਨੂੰ ਵੋਟਾਂ ਚਾਹੀਦੀਆਂ, ਸਾਨੂੰ ਖਾਲਿਸਤਾਨ ਚਾਹੀਦਾ ਹੈ। ਜਦੋਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਕਿਹਾ ਸੀ ਬਈ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ, ਸਦਾ ਹੀ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਹੈ। ਬਾਕੀ ਉਹਨਾਂ ਨੇ ਇਹ ਗੱਲ ਕਹੀ ਸੀ ਬਈ ਜਦੋਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਊਗਾ, ਉਦੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਉਹਨਾਂ ਨੇ ਕਦੇ ਵੀ ਖਾਲਿਸਤਾਨ ਦੀ ਐਵੇਂ ਮੰਗ ਨਹੀਂ ਕੀਤੀ ਜਿਵੇਂ ਇਹ ਦਿਖਾਇਆ ਹੈ।
ਸਿੰਘ ਸਾਹਿਬ ਜੀ, ਸਿੱਖ ਧਰਮ ਨਾਲ ਸੰਬੰਧਿਤ ਫਿਲਮਾਂ, ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਫਿਲਮ ਬਣੀ, ਉਹਨਾਂ ਨੂੰ ਰੋਕ ਲਾਤੀ ਹੈ, ਪਰ ਜਿੱਥੇ ਸਿੱਖਾਂ ਦਾ ਕਿਰਦਾਰ ਨੀਵਾਂ ਦਿਖਾ ਦਿੰਦਾ, ਉਹਨਾਂ ਨੂੰ ਲਗਾਤਾਰ ਮਾਨਤਾ ਦਿੱਤੀ ਜਾਂਦੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹੀ ਤਾਂ ਗੱਲ ਹੈ, ਫਿਰ ਸਿੱਖ ਆਪਣੇ ਘਰ ਦੀ ਤਾਂ ਹੀ ਤਾਂ ਮੰਗ ਕਰਦੇ ਹੈ। ਹਰੇਕ ਗੱਲ ਤੇ ਹੀ ਸਿੱਖਾਂ ਨੂੰ ਦਬਾਇਆ ਜਾਂਦਾ ਹੈ। ਫਿਲਮਾਂ ਦੇ ਮਤਲਬ ਕੋਈ ਐਸੀ ਜਗ੍ਹਾ ਨਹੀਂ ਹੈ। ਹੁਣ ਫਿਲਮਾਂ ਦਾ ਜਿਹੜਾ ਇਹ ਉਹ ਖੇਤਰ ਹੈ, ਉਹਦੇ ਵਿੱਚ ਵੀ ਸਿੱਖਾਂ ਨੂੰ ਦਬਾ ਕੇ ਮਾੜਾ ਅਕਸ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਕਿ ਇਹੋ ਜਿਹਾ ਬਿਲਕੁਲ ਵੀ ਨਹੀਂ ਹੈ। ਸਿੱਖਾਂ ਨੇ ਹਮੇਸ਼ਾ ਲੋੜਵੰਦ ਦੀ ਹਮ ਸਾਰੀ ਦੁਨੀਆ ਦੇ ਵਿੱਚ ਮਦਦ ਕੀਤੀ ਹੈ।
ਤੁਸੀਂ ਮੰਗ ਕਰਦੇ ਹੋ ਕਿ ਸੈਂਸਰ ਬੋਰਡ ਕੋ ਕਿ ਜਦੋਂ ਵੀ ਕੋਈ ਸਿੱਖ ਧਰਮ ਦੇ ਉੱਤੇ ਫਿਲਮ ਬਣੇ ਤੇ ਉਹਦੇ ਉੱਤੇ ਕੋਈ ਸਿੱਖ ਨੁਮਾਇੰਦਾ ਵਿੱਚ ਬੈਠਾ?
ਬਿਲਕੁਲ ਜੀ, ਸਹੀ ਬਣੇ ਨਹੀਂ ਤਾਂ ਬਣੇ ਨਾ। ਇਹਦੇ ਵਿੱਚ ਵੀ ਗਲਤ ਦਿਖਾਇਆ ਨਾ, ਸੰਤਾਂ ਨੇ ਕਦੇ ਮੰਗ ਹੀ ਨਹੀਂ ਕੀਤੀ ਸੀ ਖਾਲਿਸਤਾਨ ਦੀ। ਉਹਨਾਂ ਨੇ ਹਮੇਸ਼ਾ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਹੈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ।